ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੇਤ ਗੋਵਿੰਦ ਆਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਚੇਤ ਗੋਵਿੰਦ ਆਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਬਣਾ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸ ਹੈ ਗਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ। ਸੋ ਪ੍ਰਭ ਚਿੱਤ ਨ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ, ਤਿੰਨਾ ਭਾਗ ਮਣਾ। ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੇਤ ਗੋਵਿੰਦ ਆਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਜੀ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ, ਆਪ ਸਭ ਸੰਗਤਾਂ ਬੜੇ ਵੱਡੇ ਭਾਗਾਂ ਵਾਲੇ ਹੋ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸ ਰਹੇ ਹੋ। ਸਤਿਗੁਰਾਂ ਜੀ ਨੇ ਕਿਰਪਾ ਕਰਕੇ ਰਹਿਮਤ ਕੀਤੀ ਹੈ, ਬਾਣੀ ਪੜ੍ਹਨ ਸੁਣਨ ਦਾ ਸੁਭਾਗ ਬਖਸ਼ਿਸ਼ ਕੀਤਾ ਹੈ। ਅੱਜ ਸੰਗਰਾਂਦ ਦਾ ਦਿਹਾੜਾ ਹੈ। ਸਤ ਸੰਗਤ ਜੀ, ਚੇਤਰ ਦੇ ਮਹੀਨੇ ਦੀ ਆਰੰਭਤਾ ਹੋਈ ਹੈ, ਚੇਤ ਦੇ ਮਹੀਨੇ ਦੀ, ਅਤੇ ਗੁਰਮੁਖੋ ਨਾਲ ਹੀ ਅੱਜ ਨਵੇਂ ਸਾਲ ਵਾਲਾ ਵੀ ਦਿਨ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ, ਆਉਣ ਵਾਲਾ ਸਮਾਂ ਸਰਬੱਤ ਸੰਗਤਾਂ ਦੇ ਲਈ ਸੁਭਾਗਾ ਭਰਿਆ ਬਣ ਜਾਵੇ। ਸਭ ਦੇ ਦੀ ਹਿਰਦੇ ਦੀ ਵੇਦਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੁਣ ਕਰਕੇ ਕਿਰਤਾਰਥ ਕਰਨ, ਰਹਿਮਤ ਕਰਨ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ, ਐਸੀਆਂ ਬਖਸ਼ਿਸ਼ਾਂ ਹੋਣ। ਗੁਰਮੁਖੋ, ਸਤਿਗੁਰਾਂ ਜੀ ਨੇ ਕਿਰਪਾ ਕਰਕੇ ਤਰਤੀਬਵਾਰ ਵੇਖੋ ਹਰ ਮਹੀਨੇ ਦੇ ਪਰਥਾਏ ਉਪਦੇਸ਼ ਬਖਸ਼ਿਸ਼ ਕੀਤੇ ਹਨ। ਜੋ ਚੇਤ ਦੇ ਮਹੀਨੇ ਦੇ ਪਰਥਾਏ ਉਪਦੇਸ਼ ਆਪ ਸਰਬੱਤ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਸੁਣਨਾ ਕੀਤਾ ਹੈ। ਕੁਝ ਸਮਾਂ ਆਪਾਂ ਅੱਖਰੀ ਅਰਥਾਂ ਦੇ ਨਾਲ ਜੁੜਨ ਦਾ ਵੀ ਯਤਨ ਕਰੀਏ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਕੀ ਸਮਝਾ ਰਹੇ ਹਨ, ਕਿਸ ਤਰ੍ਹਾਂ ਭਾਈ ਆਪਾਂ ਸੱਚੇ ਪਾਤਸ਼ਾਹ ਜੀ ਦੇ ਹੁਕਮ ਨੂੰ ਮੰਨ ਕਰਕੇ ਤੇ ਉਸ ਅਵਸਥਾ ਦੇ ਵਿੱਚ ਆਪਣੇ ਆਪ ਨੂੰ ਲੈ ਕੇ ਆਉਣਾ ਹੈ ਜੋ ਸਤਿਗੁਰੂ ਜੀ ਸਾਨੂੰ ਸਮਝਾ ਰਹੇ ਹਨ। ਸਿੱਧੇ ਅਰਥਾਂ 'ਚ ਕਿ ਜਿਹੜੀ ਚੇਤ ਮਹੀਨੇ ਦੀ ਸੰਗਰਾਂਦ ਆ ਨਾ ਗੁਰਮੁਖੋ, ਉਹ ਸਿੱਖ ਨੇ ਕਿੱਦਾਂ ਮਨਾਉਣੀ? ਗੁਰੂ ਦੇ ਸਿੱਖ ਨੇ, ਕੋਈ ਵੀ ਹੋ ਸਕਦਾ ਭਾਈ ਜਿਹਦਾ ਅਕੀਦਾ ਗੁਰੂ ਦੇ ਉੱਤੇ, ਜਿਹਦਾ ਭਰੋਸਾ ਹੈ, ਜਿਹਨੂੰ ਪ੍ਰੇਮ ਹੈ ਸੱਚੇ ਪਾਤਸ਼ਾਹ ਜੀ ਦੇ ਉੱਤੇ, ਉਹ ਕਿੱਦਾਂ ਮਨਾਵੇਗਾ? ਸਮਝਾਉਂਦੇ ਹਨ ਜੀ, ਚੇਤ ਗੋਵਿੰਦ ਆਰਾਧੀਐ ਹੋਵੈ ਆਨੰਦ ਘਣਾ। ਚੇਤ ਤੋਂ ਭਾਵ ਹੈ ਚੇਤ ਦੇ ਮਹੀਨੇ ਦੇ ਪ੍ਰਥਾਏ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਗੋਵਿੰਦ ਤੋਂ ਭਾਵ ਹੈ ਗੋ ਨਾਮ ਧਰਤੀ ਦਾ ਹੈ, ਸਤ ਸੰਗਤ ਜੀ ਪ੍ਰਿਥਵੀ ਦਾ ਹੈ। ਵਿੰਦ ਦਾ ਭਾਵ ਰੱਖਿਆ ਕਰਨ ਵਾਲਾ, ਜੋ ਸਤ ਸੰਗਤ ਜੀ ਹਰੇਕ ਜੀਵ ਦੀ ਰੱਖਿਆ ਕਰਦਾ ਹੈ, ਵਾਹਿਗੁਰੂ ਪਰਮਾਤਮਾ। ਆਰਾਧੀਏ, ਉਹਦਾ ਆਰਾਧਨ ਕਰਨਾ ਹੈ ਭਾਈ, ਉਹਨੂੰ ਗਾਉਣਾ ਹੈ, ਉਹਦੇ ਗੁਣ ਗਾਉਣੇ ਨੇ, ਬਾਣੀ ਪੜ੍ਹਨੀ, ਨਾਮ ਜਪਣਾ, ਸਿਮਰਨ ਕਰਨਾ, ਆਰਾਧੀਏ। ਚੇਤ ਗੋਬਿੰਦ ਆਰਾਧੀਏ, ਤੇ ਜਦੋਂ ਆਰਾਧਾਂਗੇ, ਚਿੱਤ ਦੇ ਵਿੱਚ ਵਸਾਵਾਂਗੇ, ਚਿੱਤ ਦੇ ਵਿੱਚ ਵਸੇ ਹੋਏ ਦੀ ਸਾਨੂੰ ਯਾਦ ਆਵੇਗੀ, ਆਰਾਧੀਏ।
ਤਾਂ ਫਿਰ ਹੋਵੇ ਆਨੰਦ ਘਣਾ, ਘਣੇ ਆਨੰਦ ਦੀ ਭਾਵ ਕਿ ਬਹੁਤ ਹੀ ਅਵਸਥਾ ਸਤਸੰਗਤ ਜੀ ਐਸੀ ਕਿ ਜਿੱਥੇ ਗੁਰਮੁਖੋ ਕੋਈ ਹੋਰ ਦੁੱਖ ਸੁੱਖ ਹੈ ਹੀ ਨਹੀਂ, ਕਿਉਂਕਿ ਆਨੰਦ ਦਾ ਵਿਰੋਧੀ ਹੋਰ ਕੋਈ ਹੈ ਹੀ ਨਹੀਂ। ਸ਼ਬਦ ਕੋਈ ਐਸਾ ਨਹੀਂ ਮਿਲਦਾ ਜਿਹੜਾ ਆਨੰਦ ਦਾ ਵਿਰੋਧੀ ਹੋਵੇ। ਦੁੱਖ ਹੈ ਤੇ ਸੁੱਖ ਹੈ ਗੁਰਮੁਖੋ, ਖੁਸ਼ੀ ਹੈ ਤੇ ਗਮੀ ਹੈ, ਕਾਲਾ ਹੈ ਤੇ ਗੋਰਾ ਹੈ, ਪਰ ਆਨੰਦ ਆਨੰਦ ਹੀ ਹੈ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਇਹ ਸਤਿਗੁਰੂ ਜੀ ਦੇ ਪਾਸੋਂ ਰਹਿਮਤ ਹੁੰਦੀ ਹੈ ਤਾਂ ਇਹ ਬਖਸ਼ਿਸ਼ਾਂ ਮਿਲਦੀਆਂ ਹਨ। ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਚਿੱਤ 'ਚ ਵਸਾਵਾਂਗੇ ਤੇ ਫਿਰ ਘਣੇ ਆਨੰਦ ਦੀ ਪ੍ਰਾਪਤੀ ਹੋਵੇਗੀ। ਪ੍ਰਭੂ ਪਰਮਾਤਮਾ ਦਾ ਨਾਮ ਹਿਰਦੇ 'ਚ ਵਸਾਉਣ ਕਰਕੇ ਤਨ ਅਤੇ ਮਨ ਦੋਵਾਂ ਦੇ ਜਿਹੜੇ ਰੋਗ ਨੇ ਉਹ ਦੂਰ ਹੁੰਦੇ ਹਨ ਜੀ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਤੇ ਫਿਰ ਯਤਨ ਕਰੀਏ ਕਿ ਚਿੱਤ 'ਚ ਵਸ ਜਾਵੇ, ਕਿਉਂਕਿ ਸਤਿਗੁਰਾਂ ਜੀ ਨੇ ਤੇ ਕਹਿ ਤਾ ਗੁਰੂ ਦਾ ਸਿੱਖਾ ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ। ਤੇ ਹੁਣ ਤਾਂ ਭਾਈ ਫਿਰ ਚਿੱਤ 'ਚ ਵਸਾਉਣਾ ਹੈ ਨਾ ਪ੍ਰਭੂ ਪਰਮਾਤਮਾ ਦੇ ਨਾਮ ਨੂੰ, ਕਿਉਂਕਿ ਜਿਹੜਾ ਪਰਮਾਤਮਾ ਤੋਂ ਵਿਛੋੜਾ ਪੈ ਚੁੱਕਾ ਹੈ ਨਾ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲਹੁ ਰਾਮ, ਉਹ ਜਿਹੜਾ ਸਾਡੇ ਕੀਤੇ ਹੋਏ ਕਰਮਾਂ ਦੇ ਕਰਕੇ ਦੂਰੀ ਬਣ ਗਈ ਹੈ ਨਾ, ਉਸ ਦੂਰੀ ਨੂੰ ਸਤਸੰਗਤ ਜੀ ਨਾਮ ਦੇ ਦੁਆਰਾ ਹੀ ਖਤਮ ਕੀਤਾ ਜਾ ਸਕਦਾ ਹੈ। ਅਭੇਦਤਾ ਦਾ ਆਨੰਦ ਮਾਣਿਆ ਜਾ ਸਕਦਾ ਹੈ ਨਾਮ ਦੇ ਦੁਆਰਾ। ਤੇ ਫਿਰ ਕਿਸ ਤਰ੍ਹਾਂ ਜੀ? ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ। ਸੰਤ ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਐਸੇ ਗੁਰਮੁਖ ਪਿਆਰਿਆਂ ਨਾਲ ਮਿਲ ਕੇ ਆਹ ਜਿਹੜੀ ਰਸਨਾ ਮਿਲੀ ਹੈ ਨਾ, ਮਿਲ ਕੇ ਉਹਨਾਂ ਦੇ ਨਾਲ ਇਸ ਰਸਨਾ ਨੂੰ ਕੰਮੇ ਲਾ, ਕੰਮ ਦੇ ਇਹਨੂੰ ਕਿਹੜਾ, ਇਹਨੂੰ ਕਹਿ ਕਰਿਆ ਕਰ ਵਾਹ ਗੁਰੂ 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 ਵਾਹ ਗੁਰੂ। ਕਿਉਂ? ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਐ। ਇਸ ਕਰਕੇ ਇਹਨੂੰ ਕੰਮੇ ਲਾ। ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਕਿਤੇ। ਜਿੰਨਾ ਚਿਰ ਨਾ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਤੂੰ ਜਪਦੀ ਨਹੀਂ, ਤੇਰੀ ਪਿਆਸ ਨਹੀਂ ਮਿਟਣੀ। ਸੰਤ ਜਨਾ ਮਿਲ ਪਾਈਏ, ਸਤ ਸੰਗਤ ਦੇ ਵਿੱਚ ਮਿਲ ਕੇ, ਗੁਰੂ ਦੇ ਪਿਆਰਿਆਂ ਦੇ ਨਾਲ ਮਿਲ ਕੇ ਇਸ ਰਸਨਾ ਦੇ ਨਾਲ ਭਣਾ ਨਾਮ ਨੂੰ ਜਪਣਾ ਹੈ। ਗੱਲਾਂ ਬਾਤੀ ਸਮਾਂ ਨਹੀਂ ਲੰਘਾ ਦੇਣਾ, ਨਾਮ ਜਪਣਾ ਹੈ ਜੀ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸ ਹੈ ਗਣਾ।
ਉਹਨਾਂ ਦਾ ਆਉਣਾ ਸਫਲਾ ਹੈ, ਉਹ ਗਿਣਤੀ ਦੇ ਵਿੱਚ ਹਨ। ਕੌਣ ਜੀ? ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਨੂੰ ਪਾ ਲਿਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਸ ਵਾਸਤੇ ਆਏ ਆ ਨਾ। ਤੇ ਗਿਣਤੀ ਦੇ ਵਿੱਚ ਉਹੀ ਆਉਣਗੇ ਜਿਨ੍ਹਾਂ ਨੇ ਪਾ ਲਿਆ। ਨਿਫਲੰ ਤਸ ਜਨਮਸ ਜਾਵਤ ਬ੍ਰਹਮ ਨ ਬਿੰਦਤੇ। ਇਹ ਜਿਹੜਾ ਜਨਮ ਆ ਨਾ, ਇਹ ਨਿਹਫਲ ਹੈ ਨਾਮ ਤੋਂ ਬਿਨਾ। ਬਿੰਦ ਤੇ ਜਿੰਨਾ ਚਿਰ ਪ੍ਰਭੂ ਪਰਮਾਤਮਾ ਦੀ ਅਭੇਦਤਾ ਨੂੰ ਮਾਣ ਨਹੀਂ ਲੈਂਦੇ, ਇਹ ਵਿਅਰਥ ਹੈ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸਹਿ ਗਣਾ। ਉਹੀ ਗਿਣਤੀ ਦੇ ਵਿੱਚ ਨੇ ਜਿਨ੍ਹਾਂ ਆਪਣੇ ਪ੍ਰਭੂ ਨੂੰ ਪਾ ਲਿਆ ਜੀ। ਆਇਆ ਤਿਨ ਕਾ ਸਫਲ ਭਇਆ ਹੈ, ਇੱਕ ਮਨ ਜਿਨੀ ਧਿਆਇਆ। ਆਇਆ ਸਫਲ ਤਾਹੂ ਕੋ ਗਣੀਐ, ਜਾਸ ਰਸਨ ਹਰ ਹਰ ਜਸ ਭਣੀਐ। ਨਹੀਂ ਤਾਂ ਇਹਦੇ ਤੋਂ ਬਿਨਾਂ ਤੇ ਫਿਰ ਪਸ਼ੂ ਮਿਲੇ ਚੰਗਿਆਈਆਂ, ਖੜ ਖਾਵਹਿ ਅੰਮ੍ਰਿਤ ਦੇਹ। ਨਾਮ ਵਿਹੂਣੇ ਆਦਮੀ, ਤ੍ਰਿਗ ਜੀਵਨ ਕਰਮ ਕਰੇ। ਨਾਮ ਤੋਂ ਬਿਨਾਂ ਤੇ ਆ ਹਾਲਾਤ ਨੇ। ਨਰੂ ਮਰੇ ਨਰ ਕਾਮ ਨ ਆਵੈ, ਪਸ਼ੂ ਮਰੇ ਦਸ ਕਾਜ ਸਵਾਰੈ। ਪਸ਼ੂ ਪ੍ਰੇਤ ਮੁਕਤ ਤੇ ਬੁਰੀ, ਤਿਸਹਿ ਨਾ ਬੂਝੈ ਜਿਨ ਇਹ ਸਿਰੀ। ਜਿਹੜਾ ਭਾਈ ਪ੍ਰਮਾਤਮਾ ਨੂੰ ਭੁੱਲ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਹੋ ਤਾਂ ਗੁਰਮੁਖੋ, ਇਹ ਜੀਵ ਜੰਤੂਆਂ ਤੋਂ ਵੀ ਬੁਰਾ ਕਹਿ ਲਓ ਜਿਹਨੂੰ ਨਾਮ ਵਿਸਰ ਜਾਂਦਾ ਹੈ, ਤੇ ਜਿਹਨੂੰ ਨਾਮ ਚੇਤੇ ਉਹਦਾ ਹੀ ਆਉਣਾ ਸਫਲਾ ਹੈ। ਜਿਹਦੇ ਚਿੱਤ 'ਚ, ਜਿਹਦੇ ਹਿਰਦੇ 'ਚ ਪ੍ਰਭੂ ਪਰਮਾਤਮਾ ਦਾ ਨਾਮ ਵਸਿਆ ਹੈ ਜੀ। ਇੱਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਹੇ ਸੱਚੇ ਪਾਤਸ਼ਾਹ, ਤੇਰੇ ਤੋਂ ਬਿਨਾਂ ਇੱਕ ਖਿੰਨ ਥੋੜਾ ਜਿਹਾ ਸਮਾਂ ਵੀ ਤੇਰੇ ਤੋਂ ਬਿਨਾਂ ਇਹ ਜਿਹੜਾ ਜਨਮ ਹੈ ਨਾ, ਇਹ ਵਿਅਰਥ ਹੈ ਤੇਰੇ ਨਾਮ ਤੋਂ ਬਿਨਾਂ। ਕਿਤੇ ਇੱਕ ਖਿੰਨ ਦਾ ਵੀ ਵਿਛੋੜਾ ਪੈ ਜਾਵੇ ਨਾ, ਇੰਜ ਲੱਗਦਾ ਜਿਵੇਂ ਇਹ ਜਨਮ ਜਿਹੜਾ ਹੈ ਉਹ ਵਿਅਰਥ ਜਾ ਰਿਹਾ ਹੈ, ਇਹ ਸਮਾਂ ਵਿਅਰਥ ਜਾ ਰਿਹਾ ਜਿਸ ਸਮੇਂ 'ਚ ਪ੍ਰਭੂ ਪਰਮਾਤਮਾ ਦਾ ਨਾਮ ਸਾਨੂੰ ਚੇਤੇ ਨਹੀਂ ਆਉਂਦਾ। ਕਿਉਂਕਿ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਪ੍ਰਭੂ ਪਰਮਾਤਮਾ ਦਾ ਨਾਮ ਜਿਹੜਾ ਹੈ ਨਾ, ਉਹਨੂੰ ਹਿਰਦੇ 'ਚ ਸਦਾ ਵਸਾ ਕੇ ਰੱਖਣਾ ਹੈ। ਇੱਕ ਖਿਨ ਤਿਸ ਬਿਨ ਜੀਵਣਾ, ਤੇਰੇ ਤੋਂ ਬਿਨਾਂ ਜੀਵਨ ਕਾਹਦਾ ਵਾਹਿਗੁਰੂ, ਆਖਾਂ ਜੀਵਾਂ ਵਿਸਰੇ ਮਰ ਜਾਊ, ਤੇਰੇ ਤੋਂ ਬਿਨਾਂ ਜੀਵਨ ਨਹੀਂ।
ਹੇ ਸੱਚੇ ਪਾਤਸ਼ਾਹ, ਮਰਣੰ ਬਿਸਰੰ ਗੋਬਿੰਦ ਹੈ, ਗੋਬਿੰਦ ਵਿਸਰ ਗਿਆ ਤੇ ਮੌਤ ਹੈ। ਜਨਮਰੰ ਹਰ ਨਾਮ ਧਿਆਵਨ ਹੈ, ਨਾਮ ਨੂੰ ਧਿਆਉਂਦੇ ਹਾਂ ਤੇ ਜਿਉਂਦੇ ਹਾਂ। ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਨਾ। ਆਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਉਸ ਵਾਹਿਗੁਰੂ ਨੂੰ ਫਿਰ ਕਿੱਥੇ ਲੱਭੀਏ ਜੀ? ਸਤਿਗੁਰ ਜੀ ਕਹਿੰਦੇ ਉਹ ਜਲ ਥਲ, ਜਲ ਤੇ ਥਲ ਤੇ ਆਕਾਸ਼ ਪਤਾਲ, ਇਹ ਵਣਾ ਵਿਰਖਾਂ ਬਨਸਪਤੀ ਕਿੱਥੇ ਨਹੀਂ ਭਾਈ, ਹਰੇਕ ਜੀਵ ਦੇ ਹਿਰਦੇ ਦੇ ਵਿੱਚ ਵਸਿਆ ਹੋਇਆ, ਕਣ ਕਣ ਦੇ ਵਿੱਚ ਸਮਾਇਆ ਹੋਇਆ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਉਹ ਤਾਂ ਭਾਈ ਹਰੇਕ ਜਗ੍ਹਾ ਤੇ ਹੈ। ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁੱਖ ਗਣਾ। ਉਹ ਪ੍ਰਭੂ, ਉਹ ਪ੍ਰਮਾਤਮਾ ਤੈਨੂੰ ਚੇਤੇ ਨਹੀਂ ਆਇਆ ਭਾਈ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਉਹ ਰੱਬ ਤੈਨੂੰ ਚੇਤੇ ਨਹੀਂ ਆਇਆ। ਸਤਿਗੁਰੂ ਜੀ ਕਹਿੰਦੇ ਕਿੰਨਾ ਕੁ ਵੱਡਾ ਦੁੱਖ ਹੈ ਤੈਨੂੰ ਦੱਸੀਏ ਭਾਈ, ਇਹ ਬਹੁਤ ਵੱਡਾ ਦੁੱਖ ਹੈ। ਇਹੀ ਤਾਂ ਦੁੱਖ ਹੈ। ਦੁੱਖ ਹੈ ਹੀ ਇਹੀ ਕਿ ਪ੍ਰਭੂ ਪ੍ਰਮਾਤਮਾ ਦੇ ਨਾਮ ਨੂੰ ਭੁੱਲ ਜਾਣਾ। ਤੇ ਜਦੋਂ ਨਾਮ ਭੁੱਲ ਜਾਂਦਾ ਹੈ ਗੁਰਮੁਖੋ, ਤਾਂ ਹੀ ਤਾਂ ਦੁੱਖ ਵਿਆਪਦੇ ਨੇ ਨਾ। ਜਦੋਂ ਜੀਵ ਅਕਾਲ ਪੁਰਖ ਪ੍ਰਮਾਤਮਾ ਦੇ ਨਾਮ ਨੂੰ ਭੁਲਾ ਦਿੰਦਾ ਹੈ, ਫਿਰ ਇਹ ਮਨ ਦੇ ਤੇ ਤਨ ਦੇ ਜਿਹੜੇ ਦੁੱਖ ਨੇ, ਰੋਗ ਨੇ, ਉਹਨੂੰ ਲੱਗ ਜਾਂਦੇ ਹਨ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਜਿਨ੍ਹਾਂ ਨੇ ਪ੍ਰਭੂ ਨੂੰ ਰਾਵਿਆ ਹੈ, ਉਹਦੀ ਅਭੇਦਤਾ ਦੇ ਆਨੰਦ ਨੂੰ ਮਾਣਿਆ, ਇਸ ਰਸਨਾ ਦੇ ਨਾਲ ਉਹਦਾ ਨਾਮ ਜਪਿਆ ਹੈ, ਸਾਂਝ ਪਾਈ ਪ੍ਰਭੂ ਪ੍ਰਮਾਤਮਾ ਦੇ ਨਾਲ, ਉਹਨਾਂ ਦੇ ਭਾਈ ਮਣਾ ਮੁਹੀ ਭਾਗ ਹਨ। ਹਰਿ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਮਨਾ ਮੁਹੀ ਪਿਆਸ, ਬਹੁਤ ਜ਼ਿਆਦੀ ਪਿਆਸ ਤੇਰੇ ਦਰਸ਼ਨਾਂ ਦੀ ਵਾਹਿਗੁਰੂ। ਹਰ ਦਰਸ਼ਨ ਕੋ ਮਨ ਲੋਚਦਾ, ਇਹ ਮਨ ਲੋਚਦਾ ਜੀ ਕਿ ਮੈਨੂੰ ਦਰਸ਼ਨ ਹੋ ਜਾਣ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲੱਗਾ।
ਜਿਹੜਾ ਭਾਈ ਚੇਤ ਦੇ ਮਹੀਨੇ ਦੇ ਪ੍ਰਥਾਏ ਉਪਦੇਸ਼ ਬਖਸ਼ਦੇ ਨੇ ਸਤਿਗੁਰੂ, ਜਿਹੜਾ ਉਸ ਪ੍ਰਭੂ ਪ੍ਰਮਾਤਮਾ ਦੇ ਨਾਲ ਮਿਲਾਪ ਕਰਵਾ ਦਵੇ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੂੰ ਬਕੂੰ ਸੁਭ ਰਸਨਾ, ਦੀਜੇ ਪ੍ਰਾਣ ਅਕੋਰ। ਮੈਂ ਉਹਦੇ ਚਰਨਾਂ ਨੂੰ ਫੜ ਲਵਾਂ, ਘੁੱਟ ਕੇ ਸੇਵਾ ਕਰਾਂ, ਜਿਹੜਾ ਮੈਨੂੰ ਪ੍ਰਭੂ ਪਰਮਾਤਮਾ ਦੇ ਨਾਲ ਮਿਲਾ ਦੇਵੇ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲੱਗਾ, ਉਹਦੇ ਚਰਨਾਂ ਦੇ ਨਾਲ ਲੱਗ ਜਾਵਾਂ ਤਾਂ ਜੋ ਨਾਮ ਦਾ ਰੰਗ ਲੱਗ ਜਾਵੇ। ਇਹ ਨਾਮ ਦਾ ਰੰਗ ਪ੍ਰਭੂ ਪਰਮਾਤਮਾ ਦੇ ਚਰਨਾਂ ਤੱਕ ਸਾਨੂੰ ਪਹੁੰਚਾ ਦੇਵੇ। ਇਹ ਨਾਮ ਦਾ ਰੰਗ ਹੀ ਆ ਗੁਰਮੁਖੋ ਜਿੰਨੇ ਨਸ਼ਿਆਂ ਦੇ ਰੰਗ ਤੋਂ ਸਾਨੂੰ ਬਚਾਉਣਾ ਹੈ। ਇਹ ਨਾਮ ਦਾ ਰੰਗ ਹੀ ਆ ਸਤਸੰਗਤ ਜੀ ਜਿੰਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਸਾਨੂੰ ਕੱਢਣਾ ਹੈ। ਇਹ ਨਿੰਦਾ ਚੁਗਲੀ ਈਰਖਾ ਤੋਂ ਜਿੰਨੇ ਬਚਾਉਣਾ ਹੈ ਨਾ, ਉਹ ਨਾਮ ਦਾ ਰੰਗ ਹੀ ਹੈ। ਤੇ ਵਾਹਿਗੁਰੂ ਕਿਤੇ ਉਹ ਸਾਨੂੰ ਲੱਗ ਜਾਵੇ ਤੇ ਮਨਾਈਆਂ ਹੋਈਆਂ ਸੰਗਰਾਂਦਾਂ ਸਾਡੀਆਂ ਸਫਲੀਆਂ ਹੋ ਜਾਣ। ਸੋ ਗੁਰਮੁਖੋ, ਸੰਗਰਾਂਦ ਦਾ ਦਿਨ ਹੈ, ਚੇਤ ਦੇ ਮਹੀਨੇ ਦੀ ਆਰੰਭਤਾ ਹੋਈ ਆ। ਆਪ ਸਭ ਸੰਗਤਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸੇ ਹਨ। ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਸਾਰੀ ਸੰਗਤ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਜੋ ਜੋ ਵੀ ਅਰਦਾਸਾਂ ਬੇਨਤੀਆਂ ਅਰਜ਼ੋਈਆਂ ਹਨ ਸਤ ਸੰਗਤ ਦੀਆਂ, ਸਤਿਗੁਰੂ ਜੀ ਉਹ ਪੂਰੀਆਂ ਕਰਨ, ਦਇਆ ਕਰਨ, ਰਹਿਮਤ ਕਰਨ। ਸੋ ਬੋਲਦਿਆਂ ਹੋਇਆਂ ਅਨੇਕ ਭੁੱਲਾਂ ਹੋਈਆਂ। ਸਤ ਸੰਗਤ ਬਖਸ਼ਣਹਾਰ ਹੈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ ਜੀ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।